ਅੱਜ ਦੀਆਂ ਖਬਰਾਂ ਵੱਲ ਚੱਲੀਏ ਤਾਂ ਜਿੱਥੇ ਇੱਕ ਪਾਸੇ ਸੈਨੇਟ ਰਿਪਬਲਿਕਨਸ ਵੋਟ ਪਾਉਣ ਜਾ ਰਹੇ ਹੈਗੇ ਆ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਤਿੰਨ ਪੁਆਇੰਟ ਤਿੰਨ ਟ੍ਰਿਲੀਅਨ ਡਾਲਰ ਦਾ ਜਿਹੜਾ ਬਿੱਲ, ਇਨਸਾਈਡ ਉਹਨਾਂ ਦੇ ਫਾਈਟਿੰਗ ਵੀ ਕਾਫੀ ਹੋ ਰਹੀ ਹੈਗੀ ਆ ਮੈਡੀਕੇਡ ਕੱਟਸ ਨੂੰ ਲੈ ਕੇ ਤੇ ਹੋਰ ਜਿਹੜਾ ਕਰਜ਼ਾ ਆ ਉਹ ਵਧਣ ਦੇ ਲਈ। ਦੂਸਰੇ ਪਾਸੇ Elon Musk ਇੱਕ ਵਾਰੀ ਫੇਰ ਸੈਂਟਰ ਸਟੇਜ ਦੇ ਉੱਤੇ ਆ ਗਿਆ। ਪਿਛਲੇ ਦਿਨਾਂ ਦੇ ਵਿੱਚ Elon Musk ਨੇ ਇਹ ਕਹਿ ਦਿੱਤਾ ਸੀ ਕਿ ਮੈਂ ਪੋਲਿਟਿਕਸ ਸਪੌਟਲਾਈਟ ਤੋਂ ਪਿੱਛੇ ਜਾ ਰਿਹਾ, ਸਟੈਪ ਡਾਊਨ ਕਰ ਰਿਹਾ ਹੈਗਾ, ਪਰ ਅੱਜ ਉਹਨਾਂ ਨੇ ਇਹ ਕਿਹਾ ਆ ਵੀ ਜੋ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਬਿਗ ਬਿਊਟੀਫੁਲ ਬਿੱਲ ਹੈਗਾ, ਅ, ਜਿਹੜੇ ਵੀ ਕਾਂਗਰਸਮੈਨ ਨੇ ਜਦੋਂ ਕੈਂਪੇਨ ਕੀਤੀ ਸੀ ਵੀ ਅਸੀਂ ਗਵਰਨਮੈਂਟ ਦੀ ਸਪੈਂਡਿੰਗ ਘਟਾਵਾਂਗੇ, ਜੇ ਉਹਨਾਂ ਨੇ ਵੋਟ ਇਹਨਾਂ ਦੇ ਹੱਕ ਦੇ ਵਿੱਚ ਪਾਈ ਤੇ ਆਉਣ ਵਾਲੀਆਂ ਪ੍ਰਾਇਮਰੀਜ਼ ਦੇ ਵਿੱਚ ਅ, ਮੈਂ ਉਹਨਾਂ ਦੇ ਜਿਹੜੇ ਆਪੋਜ਼ਿਟ ਕੈਂਡੀਡੇਟ ਹੋਊਗੇ ਉਹਨਾਂ ਨੂੰ ਪੂਰੀ ਫਾਈਨੈਂਸ਼ੀਅਲੀ ਸਪੋਰਟ ਕਰੂੰਗਾ। ਇਹ ਉਹਨਾਂ ਨੇ ਐਕਸ ਦੇ ਉੱਤੇ ਜਿਹੜਾ ਆ ਡਿਕਲੇਅਰ ਕੀਤਾ ਹੈਗਾ। ਉਹਨਾਂ ਨੇ ਇਹ ਕਿਹਾ ਵੀ ਅ, ਸਾਨੂੰ ਅਮਰੀਕਾ ਦੇ ਵਿੱਚ ਆਲਟਰਨੇਟਿਵ ਡੈਮੋਕ੍ਰੇਟ ਤੇ ਰਿਪਬਲਿਕਨ ਯੂਨੀ ਪਾਰਟੀ ਨਾਲੋਂ ਤੀਜੀ ਪਾਰਟੀ ਚਾਹੀਦੀ ਹੈਗੀ ਆ, ਅ, ਵੀ ਜੋ ਸਿਚੁਏਸ਼ਨ ਚੱਲ ਰਹੀ ਆ ਕੋਈ ਵੀ ਧਿਆਨ ਨਹੀਂ ਦੇ ਰਿਹਾ ਵੀ ਅਮਰੀਕਾ ਕਿੰਨਾ ਕਰਜ਼ੇ ਦੇ ਵਿੱਚ ਡੁੱਬ ਰਿਹਾ ਹੈਗਾ। ਉਹਨਾਂ ਨੇ ਇਹ ਕਿਹਾ, ਮਸਕ ਨੇ ਇਹ ਕਿਹਾ ਵੀ ਪੰਜ ਟ੍ਰਿਲੀਅਨ ਡਾਲਰ ਦਾ ਜਿਹੜਾ ਡੈਫਿਸਿਟ ਹੋਊਗਾ ਇਸ ਬਿਗ ਬਿਊਟੀਫੁਲ ਬਿੱਲ ਦੇ ਵਿੱਚ। ਫੈਡਰਲ ਇਲੈਕਸ਼ਨ ਕਮਿਸ਼ਨ ਨੇ ਇਹ ਜਿਹੜਾ ਆ ਅ, ਮਸਕ ਉਹਨਾਂ ਦੀ ਜਿਹੜੀ ਪੋਲੀਟੀਕਲ ਐਕਸ਼ਨ ਕਮੇਟੀ ਆ, ਅਮਰੀਕਾ ਪੈਕ ਆ, ਅ, ਉਹਦੇ ਪਿਛਲੀ ਵਾਰੀ ਬਹੁਤ ਜ਼ਿਆਦਾ ਜਿਹੜੇ ਪੈਸੇ ਆ ਉਹਨਾਂ ਨੇ ਰਿਪਬਲਿਕਨ ਕੈਂਡੀਡੇਟਸ ਨੂੰ ਦਿੱਤੇ ਸੀਗੇ।
ਜੀ।
ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਿਹੜੇ ਦਿੱਤੇ ਸੀ, ਪਰ ਜਦੋਂ ਇਹ ਜਿਹੜਾ ਬਿੱਲ ਆਇਆ ਉਸ ਤੋਂ ਹੀ ਉਹਨਾਂ ਨੇ ਟਰੰਪ ਉਹਨਾਂ ਤੋਂ ਪਾਸਾ ਵੱਟ ਲਿਆ। ਪਰ ਟਰੰਪ ਹੁਣੀ ਹੁਣ ਇਹ ਕਹਿ ਰਿਹਾ ਵੀ ਜੀ ਇਲੈਕਟ੍ਰਿਕ ਵਹੀਕਲਸ ਨੂੰ ਸਬਸਿਡੀ ਨਹੀਂ, ਇਸ ਕਰਕੇ ਉਹ ਰੌਲਾ ਪਾ ਰਹੇ ਆ। ਪਰ ਉਹਨਾਂ ਨੇ ਇਹ ਕਿਹਾ ਵੀ ਆ ਕੱਲੇ ਕੱਲੇ ਇਸ਼ੂ ਤੁਸੀਂ ਦੇਖ ਲਓ, ਮੈਡੀਕੇਡ ਕੱਟਸ ਦੇਖ ਲਓ, ਡਿਫੈਂਸ ਦੇ ਵਿੱਚ ਕਹਿੰਦਾ ਮੈਂ ਕਿਹਾ ਸੀ ਵੀ ਕੱਟ ਹੋਣੇ ਚਾਹੀਦੇ ਆ, ਅ, ਵੀ ਇੰਨੇ ਪੈਸੇ ਕਿਉਂ ਵੇਸਟ ਕਰਨੇ ਆ। ਸੋ ਬਹੁਤ ਸਾਰੇ ਇਸ਼ੂਜ਼ ਦੇ ਉੱਤੇ ਅ, ਉਹਨਾਂ ਨੇ ਕਿਹਾ ਵੀ ਇਹ ਜੇ ਨਾ ਉਹ ਕਾਂਗਰਸਮੈਨਾਂ ਨੇ ਵੋਟਾਂ ਨਾ ਵਿੱਚ ਪਾਈਆਂ ਤੇ ਤੀਜੀ ਪਾਰਟੀ ਦੇ ਲਈ ਉਹ ਤਿਆਰ ਰਹਿਣ।
ਹੂੰ ਜੀ, ਸੋ ਡਿਫਰੈਂਟ ਜਿਹੜੀਆਂ ਚੀਜ਼ਾਂ ਇਸ ਟਾਈਮ ਜਿਹੜੀਆਂ ਉਹ ਚੱਲ ਰਹੀਆਂ। ਬਿਗ ਬਿਊਟੀਫੁਲ ਬਿੱਲ ਜਿਹੜਾ ਹੈਗਾ ਆ, ਅ, ਉਹਦੇ ਵਿੱਚ ਅ, ਹੁਣ ਅ, ਜਿਹੜੇ ਜੀਓਪੀ ਦੇ ਸੈਨੇਟਰ ਮਾਰਕ ਵੇਨ ਮੁਲਨ ਆ, ਉਹਨਾਂ ਨੇ ਭਰੋਸਾ ਜਤਾਉਂਦੇ ਹੋਏ ਕਿਹਾ ਵੀ ਰਿਪਬਲਿਕਨਸ ਦੇ ਕੋਲ ਵੋਟਸ ਹੋਣਗੀਆਂ ਤੇ ਇਹ ਪ੍ਰੈਜ਼ੀਡੈਂਟ ਦੇ ਬਿੱਲ ਨੂੰ ਪਾਸ ਜਿਹੜਾ ਉਹ ਕਰਕੇ ਉਹਨਾਂ ਦੇ ਸਾਈਨ ਦੇ ਲਈ ਉੱਥੇ ਅ, ਘੱਲਣਗੇ। ਸੋ ਕਹਿੰਦੇ ਵੀ will put fifty-one votes on the floor. ਸੋ ਕਹਿੰਦੇ ਵੀ ਅ, ਜਿੱਦਾਂ ਸਾਰਿਆਂ ਨੂੰ ਪਤਾ ਵੀ ਇਸ ਟਾਈਮ ਕਈ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ ਆ। ਮਾਈਨੋਰਟੀ ਲੀਡਰ ਡੈਮੋਕ੍ਰੇਟ ਪਾਰਟੀ ਵੱਲੋਂ ਜਿਹੜਾ ਚੱਕ ਸ਼ੂਮਰ ਆ, ਅ, ਉਹਨਾਂ ਨੇ ਕਿਹਾ ਵੀ ਇਸ ਦੇ ਵਿੱਚ ਪਾਰਦਰਸ਼ਤਾ ਜਿਹੜੀ ਆ ਉਹ ਅ, ਚਾਹੀਦੀ ਆ। ਕਹਿੰਦੇ ਵੀ ਬਿੱਲ ਦੇ ਵਿੱਚ ਜੋ ਇਸ ਟਾਈਮ ਹੈ, ਉਹਦੇ ਕਰਕੇ ਉਹਨਾਂ ਨੇ ਜੀਓਪੀ ਨੂੰ ਕ੍ਰਿਟਿਸਾਈਜ਼ ਕੀਤਾ ਹੈ। ਉਹ ਕਹਿੰਦੇ ਵੀ ਇਸ ਮੌਕੇ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਡੀਲਸ ਅ, ਬਣਾਈਆਂ ਜਾ ਰਹੀਆਂ, ਚਾਹੇ ਉਹ ਬੈਕਰੂਮ ਡੀਲਸ ਆ, ਸਾਈਡ ਡੀਲਸ ਆ। ਕਹਿੰਦੇ ਵੀ ਸਾਨੂੰ ਜਿਹੜਾ ਉਹ ਅ, ਦੇਖਣਾ ਪਊਗਾ। ਇਸ ਟਾਈਮ ਇਹ ਲੁਕਾ ਕੇ ਰੱਖ ਰਹੇ ਆ ਸਾਡੇ ਤੋਂ ਵੀ ਤੇ ਅ, ਜਿਹੜੇ ਅਮਰੀਕਨ ਪੀਪਲ ਆ, ਲੋਕਾਂ ਤੋਂ ਵੀ, ਵੀ ਇਸ ਨੂੰ ਸਿਰਫ ਪਾਸ ਕਰਾਉਣ ਖਾਤਰ ਅ, ਉਹ ਹਰ ਤਰ੍ਹਾਂ ਦੀ ਜਿਹੜੀ ਡੀਲ ਆ ਉਹ ਬਣਾਈ ਜਾ ਰਹੇ ਆ। ਸੈਨੇਟ ਦੇ ਜਿਹੜੇ ਮੈਜੋਰਟੀ ਲੀਡਰ ਜੌਨ ਥੂਨ ਆ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਆ। ਇਸ ਵਾਰ ਟਰੰਪ ਹੁਣਾਂ ਨੇ ਅ, ਸੈ- ਸੈਨੇਟ ਦੇ ਮੈਜੋਰਟੀ ਲੀਡਰ ਦੇ ਲਈ ਅ, ਥੂਨ ਹੁਣਾਂ ਦੇ ਉੱਤੇ ਭਰੋਸਾ ਜਿਹੜਾ ਆ ਉਹ ਅ, ਜਤਾਇਆ ਸੀਗਾ। ਸੋ ਅ, ਜਿਹੜੇ ਥਾਮਸ ਟਿਲਸ ਆ, ਅ, ਉਹ ਦੋ ਰਿਪਬਲਿਕਨਸ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੇ ਇਹਨਾਂ ਦੇ ਇਸ ਬਿੱਲ ਨੂੰ ਪਾਸ ਅੱਗੇ ਵਧਾਉਣ ਤੋਂ, ਐਡਵਾਂਸ ਕਰਨ ਤੋਂ ਉਲਟ ਹੀ ਜਿਹੜੀ ਉਹ ਵੋਟ ਪਾਈ ਸੀ। ਤੇ ਜਿੱਦਾਂ ਅ, ਅ, ਜਿਹੜਾ ਆ ਉਹ ਟਰੰਪ ਹੁਣਾਂ ਨੇ ਚੇਤਾਵਨੀ, ਧਮਕੀ, ਚੇਤਾਵਨੀ ਨਹੀਂ, ਧਮਕੀ ਹੋਈ ਦਿੱਤੀ ਸੀਗੀ ਵੀ ਭਾਈ ਜਿਹੜਾ ਵੀ ਉਲਟ ਚੱਲੂਗਾ ਉਹਨਾਂ ਨੂੰ ਮੈਂ ਪ੍ਰਾਇਮਰੀ ਜਿਹੜਾ ਉਹ ਕਰਵਾ ਦਊਂਗਾ। ਸੋ ਕਾਫੀ ਕੁਛ ਜਿਹੜਾ ਇਸ ਟਾਈਮ ਚੱਲ ਰਿਹਾ ਹੈ, ਬਹੁਤ ਜ਼ਿਆਦਾ ਗੁੱਸਾ ਤੇ ਬਹੁਤ ਜ਼ਿਆਦਾ ਜਿਹੜੀ ਫਰਸਟ੍ਰੇਸ਼ਨ ਆ, ਅ, ਕਹਿੰਦੇ ਵੀ ਕਾਕਸ ਦੇ ਮੈਂਬਰਸ ਦੇ ਵਿੱਚ ਇਸ ਟਾਈਮ ਦੇਖਣ ਨੂੰ ਜਿਹੜੀ ਉਹ ਅ, ਮਿਲ ਰਹੀ ਹੈਗੀ ਆ। ਸੋ ਅ, ਇਹ ਆ ਵੀ ਜੇ ਸੈਨੇਟ ਦਾ ਬਿੱਲ ਪਾਸ ਹੁੰਦਾ ਤੇ ਜਿਹੜੀ ਟਰੰਪ ਉਹਨਾਂ ਦਾ ਇਮੀਗ੍ਰੇਸ਼ਨ ਕ੍ਰੈਕਡਾਊਨ ਆ ਉਹ ਬਹੁਤ ਤੇਜ਼ੀ ਦੇ ਨਾਲ, ਜਿੱਦਾਂ ਅ, ਕਹਿ ਸਕਦੇ ਹਾਂ ਵੀ ਅ, ਉਹ ਸੁਪਰ ਚਾਰਜ ਹੋ ਕੇ ਅੱਗੇ ਜਿਹੜਾ ਉਹ ਅ, ਵਧੇਗਾ। ਸੋ let's see ਅੱਗੇ ਅ, ਹੁਣ ਕੀ ਬਣਦਾ ਆ। ਸੋ ਇਸ ਦੇ ਉੱਤੇ ਜਲਦ ਵੋਟਸ ਜਿਹੜੀਆਂ ਆ ਉਹ ਅ, ਹੋ ਸਕਦੀਆਂ ਆ ਤੇ ਉਮੀਦ ਇਹੀ ਰੱਖੀ ਜਾ ਰਹੀ ਆ ਰਿਪਬਲਿਕਨਸ ਵੱਲੋਂ ਵੀ ਇਸ ਨੂੰ ਅਸੀਂ ਪਾਸ ਕਰਾ ਕੇ ਅੱਗੇ ਲੈ ਕੇ ਜਾਵਾਂਗੇ। ਉਧਰ ਹਾਊਸ ਦੇ ਜਿਹੜੇ ਸਪੀਕਰ ਆ ਅ, ਜੌਨਸਨ, ਉਹਨਾਂ ਨੇ ਇਸ ਅ, ਜਿਹੜੀ ਆਸ ਦੇ ਵਿੱਚ ਵੀ ਉਧਰ ਸੈਨੇਟ ਦੀ ਜੀਓਪੀ ਇਸ ਨੂੰ ਪਾਸ ਕਰਕੇ ਸਾਡੇ ਕੋਲ ਘੱਲੂਗੀ ਤੇ ਅਸੀਂ ਪਹਿਲਾਂ ਹੀ ਉਹਨੇ ਗੱਲਬਾਤ ਕਰਨੀ ਜਿਹੜੀ ਉਹ ਸ਼ੁਰੂ ਅ, ਕਰ ਦਿੱਤੀ ਹੈਗੀ ਆ ਜਿਹੜੇ ਜੀਓਪੀ ਦੇ ਹੋਲਡ ਆਊਟਸ ਆ, ਅ, ਕਿਉਂਕਿ ਅ, ਇਸ ਦੇ ਵਿੱਚ ਅਜੇ ਮੁਸ਼ਕਲ ਇਹ ਵੀ ਹੈ ਨਾ ਅ, ਵੀ ਸੈਨੇਟ ਦੇ ਵਿੱਚ ਪਾਸ ਹੋਣ ਤੋਂ ਬਾਅਦ 'ਚ ਜੇ ਹਾਊਸ 'ਚ ਵੀ ਇਹ ਚੇਂਜਸ ਦੇ ਨਾਲ ਜਿਹੜਾ ਉਹ ਪਾਸ ਅ, ਕਰਵਾਉਣਾ ਪਊਗਾ, ਫਿਰ ਹੀ ਅ, ਟਰੰਪ ਹੁਣਾਂ ਦੇ ਡੈਸਕ ਦੇ ਉੱਤੇ ਇਹ ਜਿਹੜਾ ਬਿੱਲ ਆ ਉੱਥੇ ਪਹੁੰਚ ਸਕਦਾ ਆ। ਸੋ ਅਜੇ ਵੀ ਕਈ ਜਿਹੜੇ ਹਾਊਸ ਦੇ ਮੈਂਬਰਸ ਆ ਉਹ ਵੀ ਅ, ਉਲਟ ਜਿਹੜੇ ਆ ਇਹ ਇਹ ਜਿਹੜੀਆਂ ਇਸ ਦੇ ਉਲਟ ਚੱਲ ਰਹੇ ਹੈਗੇ ਆ ਤੇ ਹੁਣ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜਿਹੜੇ ਜੌਨਸਨ ਆ ਉਹ ਪਹਿਲਾਂ ਹੀ ਜੁਟ ਚੁੱਕੇ ਨੇ।